ਭਾਈ ਗੁਰਦਾਸ ਜੀ ਕਹਿੰਦੇ ਬਾਬੇ ਪਹਿਲਾਂ ਪਾਇਆ ਬਖਸ਼ਦਾਰ। ਆ ਜਿਹੜਾ ਬਹਿਣਾ ਨਾ, ਰਿਪੀਟ ਕਰਨਾ, ਇਹਦੀ ਕਿਰਪਾ ਤਰਸ ਰਹਿਮਤ ਤੋਂ ਬਿਨਾਂ ਨਹੀਂ ਚੌਂਕੜਾ ਵੱਜਦਾ। ਇਹ ਲਿਖ ਲਓ ਹਿਰਦੇ ਤੇ, ਇੱਥੇ ਕੋਈ ਵਡੱਪਨ ਨਹੀਂ, ਇਹਦੀ ਮਰਜ਼ੀ ਆ, ਆਪਣੀ ਆਈ ਤੇ ਆ ਜਾਣਾ। ਮਿੱਟੀ ਦੇ ਡਲੇ ਨੂੰ ਵੀ ਬਾਜਾਂ ਵਾਲੇ ਬਾਪੂ ਨੇ ਅੱਖ ਭਰ ਕੇ ਵੇਖ ਲਿਆ ਤੇ ਉਹਨੂੰ ਵੀ ਮਾਣਕ ਬਣਾ ਕੇ ਰੱਖਤਾ। ਇਹ ਉਹਦੀ ਨਜ਼ਰ ਮੰਗਿਆ ਕਰੋ ਜਦੋਂ ਵੀ। ਇੱਥੇ ਕੋਈ ਵਿਦਵਾਨ ਨਹੀਂ, ਕੋਈ ਬਹੁਤੇ ਗਿਆਨੀ ਨਹੀਂ ਪ੍ਰਵਾਨ, ਇੱਥੇ ਕੋਈ ਬਹੁਤਾ ਚਲਾਕ ਨਹੀਂ ਪ੍ਰਵਾਨ, ਇੱਥੇ ਤੇ ਉਹ ਪ੍ਰਵਾਨ ਆ ਜਿਹੜਾ ਅੰਦਰੋਂ ਪਿਆਰ ਕਰ ਗਿਆ। ਉਹਦੇ 'ਚ ਅਸੀਂ ਵੀ ਗਏ। ਤੁਸੀਂ ਬੜਾ ਪਿਆਰ ਨਾਲ ਸਰਵਣ ਕਰ ਰਹੇ ਹੋ। ਕਿਤੇ ਕਿਤੇ ਇਦਾਂ ਦਾ ਸਮਾਗਮ ਮਿਲਦਾ, ਰੂਹਾਂ ਮਿਲਦੀਆਂ। ਇਹ ਧਰਤੀ ਬਾਪੂ ਦੀ ਵਰਸਾਈ ਆ। ਬਾਬੇ ਪਹਿਲਾਂ ਪਾਇਆ ਬਖਸ਼ਦਾਰ, ਪਿੱਛੋਂ ਦੇ ਫਿਰ ਘਾਲ ਕਮਾਈ, ਰੇਤ ਅੱਕ ਆਹਾਰ ਕਰ ਰੋੜਾਂ ਕੀ ਗੁਰ ਭਾਰੀ ਕਰੀ ਤਪੱਸਿਆ। ਵੱਡਾ ਭਾਗ ਕਿਸੇ ਦੀ ਭੂਆ ਨਾ ਬਣਦੀ, ਕਿਸੇ ਨਾਲ ਭਰਾ ਦੀ ਬਣਦੀ, ਕਿਸੇ ਨਾਲ ਮਾਸੀ ਨਾ ਬਣਦੀ, ਕਿਸੇ ਦੀ ਚਾਚੇ ਨਾਲ। ਕਹਿੰਦਾ ਜਦੋਂ ਚੌਂਕੜਾ ਮਾਰੇਗਾ ਤੇਰੀ ਪਰਮੇਸ਼ਰ ਨਾਲ ਬਣ ਆਵੇਗੀ, ਤੇ ਜਦੋਂ ਉਹਦੇ ਨਾਲ ਬਣਨ ਲੱਗ ਪਈ ਤੇ ਫਿਰ ਜੋ ਮਰਜ਼ੀ ਕਰ ਲਿਓ, ਪਰ ਉਹਦੇ ਨਾਲ ਸੌਖੀ ਨਹੀਂ ਬਣ ਆਉਣੀ। ਖੰਨਿਓ ਤਿੱਖੀ ਏਤ ਮਾਰਗ ਗੁਰ ਪ੍ਰਸਾਦੀ ਜਿਨੀ, ਇਹ ਤੇ ਮਿਟਦਾ ਨਹੀਂ। ਆਪੇ ਦਾ ਤੇ ਰੌਲਾ ਸਾਲਾ। 15 ਖੰਡ ਪਾਠਾਂ ਦੇ ਭੋਗ ਪਏ, ਵਿੱਚ ਹਉਮੈ ਬੋਲਣ ਦੀ, ਇਹ ਮੇਰੇ ਵੱਲੋਂ, ਇਹ ਭਾਈ ਸਾਹਿਬ ਵੱਲੋਂ, ਆਹ ਪੱਖਾ ਚੜਾਇਆ ਗੁਰਦੇਵ ਸੋਹਣੇ, ਚੰਦੋਆ ਚੜਾਇਆ ਬਲਦੇਵ ਸੋਹਣੇ। ਹਉਮੈ ਦਾ ਤੇ ਖੇਡ ਆ ਸਾਰਾ। ਜਿੱਦਣ ਇਹ ਮਰ ਗਈ ਉਦਣ ਸਿੱਖੀ ਦੇ ਵਿੱਚ ਨਾਂ ਦਾਖਲ ਹੋਣਾ, ਤੇ ਲੜਾਈ ਇਹਦੀ ਆ। ਹਰ ਕਿਤੇ ਬੰਦਾ ਮੈਂ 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 ਕਰਦਾ। ਗੁਰਬਾਣੀ ਵਰਾਗ ਦਿੰਦੀ ਆ, ਗੱਲ ਨਾਲ ਵੀ ਲਾਉਂਦੀ ਆ। ਚਲੋ ਚੰਗੀ ਗੱਲ ਸਾਖੀ ਸੁਣਾਉਣੀ, ਤਿਆਰੀ ਕਰ ਲੈਣੀ ਵੀ 1 ਘੰਟਾ ਸੰਗਤ ਨੂੰ, ਹਨਾ, ਪਰ ਜਦੋਂ ਅੰਦਰੋਂ ਅੱਖਾਂ 'ਚ ਰੋਣ ਆ ਜਾਂਦਾ। ਇਹ ਬੜਾ ਮਹਿੰਗਾ ਰਸਤਾ ਹੀ ਤੇ ਬੜਾ ਪਿਆਰਾ ਤੇ ਬੜਾ ਹੀ ਬਿਆਨ ਹੋਣ ਵਾਲੀਆਂ ਇਹ ਚੀਜ਼ਾਂ ਨਹੀਂ। ਸ਼ੁਕਰ ਕਰੋ ਮੈਂ ਜ਼ਿਆਦੇ ਵਿਸਥਾਰ 'ਚ ਨਾ ਜਾਵਾਂ। ਤੁਸੀਂ ਸਾਰਿਆਂ ਨੇ ਬੈਠ ਕੇ ਮੂਲ ਮੰਤਰ ਜਪਿਆ। ਚਲੋ ਆਪਾਂ ਉੱਥੋਂ ਆਏ ਸੁਲਤਾਨਪੁਰ, ਸ਼ੁਰੂ ਇੱਥੋਂ ਕਰਦੇ, ਪਹੁੰਚਣਾ ਆਨੰਦਪੁਰ ਸਾਹਿਬ ਆ ਜਿੱਥੇ ਆ।
ਮਹਾਰਾਜ ਸਾਹਿਬ ਜੀ ਜਦੋਂ ਵੱਡਾ ਭਾਗ ਹਰ ਸਿਉ ਬਣ ਆਈ, ਬਾਬਾ ਪੈਦਾ ਸੱਚਖੰਡ। ਵੇਈ ਨਦੀ 'ਚ 3 ਦਿਨ ਲੋਪ ਰਹੇ ਤੇ ਦੁਨੀਆ 'ਚ ਪੂਰਾ ਰੌਲਾ ਪੈ ਗਿਆ ਵੀ ਗੁਰੂ ਨਾਨਕ ਸਾਹਿਬ ਮਰ ਗਿਆ, ਬਾਬਾ ਮਰ ਗਿਆ। ਸਾਰਿਆਂ ਨੇ ਮੰਨ ਲਿਆ। 3 ਦਿਨ ਹੋ ਗਏ, ਜਾਲ ਵਿਛਾਏ ਗਏ, ਬੜੇ ਯਤਨ ਕੀਤੇ, ਬਾਬਾ ਡੁੱਬ ਗਿਆ, ਨਾਨਕੀ ਦਾ ਵੀਰ ਨਾਨਕ ਡੁੱਬ ਗਿਆ। ਭੈਣੋ ਸਾਰਿਆਂ ਨੇ ਮੰਨ ਲਿਆ, ਪਰ ਸਭ ਤੋਂ ਪਹਿਲਾ ਸਿੱਖ ਗੁਰੂ ਨਾਨਕ ਦਾ ਕਾਹਨ ਸਿੰਘ ਨਾਭਾ ਬੇਬੇ ਨਾਨਕੀ ਵੱਲ ਇਸ਼ਾਰਾ ਕਰਦੇ ਆ। ਬਾਬੇ ਨਾਨਕ ਦਾ ਸਭ ਤੋਂ ਪਹਿਲਾ ਸਿੱਖ ਕੌਣ ਹੈ? ਬੇਬੇ। ਭੈਣੋ ਜੇ ਕਿਸੇ ਤੁਹਾਡੇ ਭੈਣ ਦੇ ਬੱਚਾ ਨਹੀਂ ਹੈਗਾ, ਉਹਦੇ ਪੇਕੇ ਸਹੁਰੇ ਬੜੀਆਂ ਗੱਲਾਂ ਕਰਦੇ ਈ, ਬੜਾ ਟੌਰਚਰ ਕਰਦੇ, ਕਈ ਮਾਰ ਵੀ ਦਿੰਦੇ ਆ। ਆ ਵੇਖੀ ਵੀਡੀਓ, ਬਹੂ ਦੇ ਬੱਚਾ ਨਹੀਂ ਸੀ ਤੇ ਸੱਸ ਨੇ ਬਹਾਨੇ ਨਾਲ ਨਹਿਰ 'ਚ ਧੱਕਾ ਦੇਤਾ। ਬਾਬੇ ਦੇ ਪਹਿਲੇ ਸਿੱਖ ਨੇ ਆਪਣੇ ਤੇ ਭੈਣੋਂ ਹੰਢਾਇਆ, ਆਪ ਰੱਬ ਦੀ ਭੈਣ ਹੋ ਕੇ ਨਿਰੰਕਾਰ ਦੀ ਜਿਹਨੇ ਸਭ ਤੋਂ ਪਹਿਲਾਂ ਪਛਾਣਿਆ, ਉਹਨੇ ਜੀਣਾ ਸਿਖਾਇਆ। ਮੇਰੀ ਉਹ ਭੈਣੋ, ਜੇ ਰੱਬ ਕਰੇ ਤੁਹਾਡੇ ਘਰ ਬੱਚਾ ਨਾ ਹੋਵੇ ਤੇ ਰੋਣਾ ਨਹੀਂ, ਕਿਤੇ ਕਿਸੇ ਕੋ ਜਾਣਾ ਨਹੀਂ ਵਾਧੂ ਘਾਟੂ ਕੋਲੇ, ਬੇਬੇ ਨਾਨਕੀ ਨੂੰ ਜ਼ਰੂਰ ਯਾਦ ਕਰਿਓ। ਰੋਲ ਮਾਡਲ ਨੇ ਸਾਡੇ ਗੁਰੂ ਸਾਹਿਬ ਸਾਡਾ। ਜੇ ਕਿਸੇ ਦੇ ਜਵਾਨ ਪੁੱਤ ਮਰ ਜਾਣ, ਇੱਕ ਜਾਂ ਦੋ, ਪੁੱਤਾਂ ਦੀ ਸੱਟ ਬੜੀ ਮਾੜੀ ਹੈ, ਪਰ ਬਾਪੂ ਨੇ ਆਪ ਸਾਨੂੰ ਦਿਖਾਇਆ ਮੇਰੇ 4 ਸੀ। ਤੁਸੀਂ ਤੇ ਆਪਣੇ ਪੁੱਤ ਤੇ ਲੋਈ ਕੱਪੜਾ ਪਾਓਗੇ ਜਿੰਨੀ ਜੋਗੇ, ਮੇਰੇ ਵੱਲ ਵੇਖਿਓ ਪੁੱਤਰੋ, ਮੈਂ ਆਪਣੇ ਸਕੇ ਪੁੱਤਾਂ ਤੇ ਲੋਈ ਕੀ 2 ਮੀਟਰ ਕੱਪੜਾ ਨਹੀਂ ਪਾ ਸਕਿਆ। ਕਿੰਨਾ ਸਕੂਨ ਮਿਲਦਾ ਅੰਦਰ ਨੂੰ। ਇਹ ਜੀਵਨ ਹੈ। ਅਸੀਂ ਕਦੇ ਆਪਣੇ ਨਾਲ ਗੁਰੂ ਨਾਲ ਵਰਤੇ ਨਹੀਂ। ਅਗਿਆਨ ਜਿਹੜਾ ਸਭ ਤੋਂ ਮਾੜਾ। ਕਈ ਅੰਮ੍ਰਿਤ ਛਕ ਕੇ ਮੈਂ ਵੇਖਿਆ ਬਾਣਾ ਪਾ ਕੇ ਪਖੰਡੀਆਂ ਕੋ ਧੱਕੇ ਖਾਂਦੇ ਫਿਰਦੇ, ਗੁਰੂ ਵਾਲੇ ਬਣ ਕੇ ਵੀ ਜਾਂਦੇ। ਇਹਦਾ ਮਤਲਬ ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਗੁਰ ਬਿਨ। ਮੱਥਾ ਟੇਕਣਾ ਹੋਰ ਗੱਲ ਹੈ, ਗੁਰੂ ਨਾਲ ਵਰਤਣਾ ਹੋਰ ਗੱਲ ਹੈ। ਤੁਸੀਂ ਬੜੇ ਧੰਨਵਾਦ ਧੰਨਤਾ ਦੇ ਯੋਗ ਹੋ। ਮੇਰੇ ਅੰਦਰੋਂ ਵਾਰ-ਵਾਰ ਇਹ ਸ਼ਬਦ ਪਤਾ ਕਿਉਂ ਨਿਕਲਦੇ ਵੀ ਤੁਸੀਂ ਸਰੋਤੇ ਆ, ਤੁਹਾਡੀਆਂ ਅੱਖਾਂ ਐ ਨਾ ਵੀ ਜੋ ਮੈਂ ਕਹਿ ਰਿਹਾ ਤੁਸੀਂ ਭਾਈ ਸਾਹਿਬ ਰਾਗ ਵੀ ਕਰਨ ਲੱਗ ਪਏ, ਖਿੱਚਿਆ ਨਾ ਅੰਦਰੋਂ। ਜਦੋਂ ਸੁਰਤਾ ਬਗਤਾ ਪਿਆਰ ਚ ਭਿੱਜ ਕੇ, ਸੋਨੇ ਕੀ ਸੂਈ ਰੁਪਏ ਕਾ ਧਾਗਾ ਨਾਮੇ ਕਾ ਚਿੱਤ। ਕਿਸੇ ਨੇ ਆਖਿਆ ਨਾਮਦੇਵ ਤੂੰ ਕੰਮ ਕਰਦਾ ਰਹਿਣਾ ਦਿਹਾੜੀ ਦੱਪਾ ਤੇ ਬੰਦਗੀ ਕਦੋਂ ਕਰਦਾ ਤੂੰ? ਉਹ ਕਹਿੰਦੇ ਮੇਰੇ ਕੋਲੇ ਸੂਈ ਆ ਇੱਕ ਸੋਨੇ ਦੀ, ਉਹਦੇ 'ਚ ਚਾਂਦੀ ਦਾ ਧਾਗਾ ਜਿਹੜਾ ਮੈਨੂੰ ਪਿਆਰੇ ਨਾਲ ਜੋੜ ਗਿਆ। ਸੋਨੇ ਦੀ ਸੂਈ ਕੀ ਗੁਰੂ ਗ੍ਰੰਥ ਸਾਹਿਬ ਦਾ ਸ਼ਬਦ।
ਜਿੰਨਾ ਚਿਰ ਸੰਥਿਆ ਨਹੀਂ ਕਰਦੇ ਆਉਣਾ ਨਹੀਂ, ਨਿਤਨੇਮ ਨਹੀਂ ਆਉਂਦਾ ਬੱਚਿਆਂ ਨੂੰ। BA MA M Com ਕਰ ਲਈ, ਸੁਸਾਈਡ ਕਰਨ ਦਾ, ਡਿਵੋਰਸ ਹੋਣ ਦਾ। ਬੜਾ ਪਿਆਰ ਹੈ ਰੁਮਾਲੇ ਥੱਲੇ, ਪਰ ਅਸੀਂ ਗਲਤੀ ਕੀਤੀ। 200 ਖੰਡ ਪਾਠ, 300 ਖੰਡ ਪਾਠ, ਉੱਤੇ ਸਰੋਪਿਆਂ ਦੀ ਲੜਾਈ ਹੁੰਦੀ। ਬਾਬਾ ਵਿਚਾਰਾ ਡਿੱਗਣ ਵਾਲਾ ਕਰਤਾ ਅਰਦਾਸ ਵਾਲਾ, ਉਹ 1.5 ਘੰਟਾ ਨਾ ਹੀ ਬੋਲਦਾ ਰਿਹਾ। ਸਾਰਿਆਂ ਦੇ ਇਕੱਲੇ ਇਕੱਲੇ ਦੇ ਟੱਬਰ ਦੇ 5 ਨਾਂ ਬੋਲੇ, 45 ਮਿੰਟ ਦੀ ਅਰਦਾਸ ਹੋ ਗਈ ਤੇ ਮਗਰੋਂ ਆ ਕੇ ਕਹਿੰਦਾ ਬਿਨ ਬੋਲਿਆਂ ਸਭ ਕੁਛ, ਤੇ ਪਹਿਲਾਂ ਹੀ ਬੋਲਦੇ ਹੈਂ। ਕਹਿੰਦਾ ਬਾਬਾ ਤੂੰ ਤੇ ਕਥਾ ਕਰਕੇ ਚੱਲ ਜਾਣਾ, ਇਹਨਾਂ ਮੈਨੂੰ ਭਜਾ ਦੇਣਾ ਹੀ। ਇਹ ਹਉਮੈ ਦੇ ਭਰੇ ਹੀ ਸਾਰੇ। ਸੋ ਮਾਫੀ ਦੇਣੀ, ਦੀਵਾਨ ਜ਼ਿਆਦਾ ਪੈਂਡਾ ਕਰਕੇ ਨਾ ਗਲਾ ਬੈਠ ਗਿਆ ਵਾ। ਤੁਸੀਂ ਸਾਥ ਦੇ ਰਹੇ, ਕਿਉਂਕਿ ਭਾਈ ਸਾਹਿਬ ਹੋਣੀ ਬੜਾ ਆਨੰਦ ਬੰਨ ਰਹੇ ਸੀ ਤੇ ਮੈਂ ਸੋਚਾਂ ਵੀ 5-4 ਜਾਣੇ ਨਾਲ ਹਨਾ, ਵਾਜਾ ਵੀ ਨਾ ਸਾਥ ਦਿੰਦਾ। ਕਥਾ ਜਿਹੜੀ ਇਹ ਇਕੱਲੇ ਦੀ ਆ, ਤੁਹਾਡੀਆਂ ਸੀਸਾਂ ਨਾਲ। ਸੋ ਮਹਾਰਾਜ ਸਾਹਿਬ ਜੀ ਨੇ ਸਾਨੂੰ ਪਿਆਰ ਕੀਤਾ, ਸਾਰਿਆਂ ਨੇ ਕਹਿਤਾ ਬਾਬਾ ਮਰ ਗਿਆ। ਇੱਕ ਰੂਹ ਸੀ ਸੁਲਤਾਨਪੁਰ ਵਿੱਚ, ਕਿਸੇ ਆਖਿਆ ਪਟਵਾਰੀ ਦਾ ਪੁੱਤ ਸੋਹਣਾ। ਨਿਰਮਲ ਪੰਥ ਤੋਂ ਖਾਲਸਾ ਪੰਥ ਤੱਕ ਆਪਾਂ ਚੱਲਾਂਗੇ, ਸਮੇਂ 'ਚ ਰਹਿ ਕੇ। ਕਿਸੇ ਆਖਿਆ ਪਟਵਾਰੀ ਦਾ ਪੁੱਤ ਸੋਹਣਾ, ਭਾਰਤ ਵਰਸ਼ ਦੀ ਸ਼ਾਨ ਚਮਕਾਣ ਆਇਆ। ਕਿਸੇ ਆਖਿਆ ਲਾਲ ਤ੍ਰਿਪਤਾ ਦਾ, ਤ੍ਰਿਪਤ ਕਰਨ ਦੇ ਲਈ ਜਹਾਨ ਆਇਆ। ਕਿਸੇ ਆਖਿਆ ਮੁਰਸ਼ਿਦ ਰਾਏ ਬੁਲਾਰ ਦਾ ਏ, ਸੱਚੇ ਪਿਆਰ ਨੂੰ ਤੋੜ ਚੜਾਉਣ ਆਇਆ। ਆ ਗੋਲਕ ਤੋਂ ਲੜਾਈ ਹੁੰਦੀ, ਪੱਗਾਂ ਲੈਂਦੀਆਂ ਇਹਦੇ ਤੋਂ, ਮਾਇਆ ਤੋਂ। ਉਹ ਮਰਦ ਸੀ ਜਿਹਨੇ 750 ਮੁਰੱਬਾ ਮੱਥਾ ਟੇਕਿਆ ਮੇਰੇ ਗੁਰੂ ਨਾਨਕ ਨੂੰ। 18,750 ਕਿੱਲੇ ਭੈਣੋ ਵੀਰੋ ਜਾਇਦਾਦ ਬਣਦੀ, 18,000 ਕਿੱਲਾ। ਜਿਹਨੇ ਗੁਰੂ ਨਾਨਕ ਦੇ ਮੁਖੜੇ ਦੀ ਭੇਟਾ ਦਿੱਤੀ, ਮੇਰੇ ਬਾਪੂ ਦੇ ਦਰਸ਼ਨੀ ਭੇਟਾ। ਅਸੀਂ ਭੇਟਾ ਤੋਂ ਲੜਨ ਦਾ ਆ, ਹੈਂ ਝਗੜੇ ਹੁੰਦਾ ਸਾਡੇ 'ਚ। ਹਰ ਬੰਦਾ ਕਹਿੰਦਾ ਵੀ ਮੈਂ ਆਗੂ ਬਣ ਜਾ, ਆਖੋ ਸਤਨਾਮ। ਹੁਣ ਕਈਆਂ ਦਾ ਜ਼ੋਰ ਲੱਗਾ ਵਾ ਵੀ ਜਿਹੜੇ ਗੁਰੂ ਘਰ ਆ, ਜਿਹੜੀ ਸੰਸਥਾ ਆਪਣੀ ਮੇਨ ਆ, ਇਹਦੇ ਕੋਲੋਂ ਸਾਡੇ ਕੋਲ ਆ ਜਾਣ।